ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ, ਨਵੀਆਂ ਗੱਲਾਂ ਬਾਤਾਂ ਸ਼ੇਅਰ ਕਰਨ ਲੱਗੇ ਆਂ ਪੰਜਾਬ ਦੇ ਲੋਕਾਂ ਨਾਲ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਪੰਜਾਬ ਦਾ ਦਰਦ ਰੱਖਦੇ ਆਂ, ਜਿਹੜੇ ਲੋਕ ਕਹਿੰਦੇ ਆ ਵੀ ਰੰਗਲਾ ਪੰਜਾਬ ਬਣਨਾ ਚਾਹੀਦਾ ਹੈ, ਯਾਨੀ ਕਿ ਅਸੀਂ ਅੱਜ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜੇ ਤੁਸੀਂ ਪੰਜਾਬ ਦੇ ਮਸੀਹੇ ਐ, ਜੇ ਤੁਸੀਂ ਰੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਚਾਹੁੰਦੇ ਆ, ਵੇਖੋ ਸਰਕਾਰਾਂ ਤੋਂ ਅਸੀਂ ਹਰ ਰੋਜ਼ ਮੰਗੀ ਜਾਂਦੇ ਆ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ। ਪਰ ਕੀ ਕਿਸੇ ਨੇ ਅੱਜ ਤੱਕ ਸਰਕਾਰ ਨੂੰ ਇਹ ਕਿਹਾ ਵੀ ਭਾਈ ਕੋਈ ਖਾਤਾ ਨੰਬਰ ਜਾਰੀ ਕਰੋ ਸਰਕਾਰ ਦਾ, ਵੀ ਜਿਹਦੇ ਵਿੱਚ ਮਹੀਨੇ ਬਾਅਦ ਲੋਕ ਜਿਹੜੇ ਹੋਰ ਥਾਵਾਂ ਤੇ ਵੀ ਦਾਨ ਕਰਦੇ ਹੀ ਐ, ਕੋਈ ਧਰਮ ਸਥਾਨਾਂ ਤੇ ਕੋਈ ਕਿੰਨਾ ਦਾਨ ਕਰਦਾ ਹੈ, ਪਰ ਇੱਕ ਪੰਜਾਬ ਸਰਕਾਰ ਦਾ ਵੀ ਮਤਲਬ ਵੀ ਖਾਤਾ ਹੋਵੇ ਜਿਹਦੇ ਵਿੱਚ ਹਰ ਇੱਕ ਇਨਸਾਨ ਆਪਦੀ ਇੱਛਾ ਦੇ ਮੁਤਾਬਕ ਮਹੀਨੇ ਬਾਅਦ ਉਹਦੇ ਵਿੱਚ ਪੈਸੇ ਪਾਵੇ, ਯਾਨੀ ਕਿ ਉਹ ਪੈਸਾ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਉਂਦੀ ਹੈ ਉੱਥੇ ਵਰਤਿਆ ਜਾਵੇ। ਜਿਵੇਂ ਹੁਣ ਹੜ੍ਹ ਆ ਗਏ ਜਾਂ ਕਿਤੇ ਵੀ ਕੋਈ ਕੁਦਰਤੀ ਆਫਤ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਹ ਪੈਸਾ ਉੱਥੇ ਵਰਤਿਆ ਜਾਵੇ, ਨਾਲੇ ਸਭ ਦਾ ਹਿੱਸਾ ਪੈ ਜੇ। ਕਿਤੇ ਕੋਈ ਵੀ ਮਤਲਬ ਵੀ ਪੰਜਾਬ ਤੇ ਕੋਈ ਦੁੱਖ ਮੁਸੀਬਤ ਆਉਂਦੀ ਹੈ, ਲੋਕਾਂ ਤੇ ਕੋਈ ਦੁੱਖ ਮੁਸੀਬਤ ਆਉਂਦੀ ਹੈ, ਯਾਨੀ ਕਿ ਉਹ ਲੋਕਾਂ ਦੀ ਮੁਸੀਬਤ ਵਾਸਤੇ ਇੱਕ ਫੰਡ ਬਣ ਜੇ। ਤਾਂ ਇਸ ਵਾਸਤੇ ਅਸੀਂ ਮੰਗਣ ਵਾਲੇ ਬਾਹਲੇ ਆਂ ਤੇ ਜਾਣੀ ਕਿ ਹਰ ਰੋਜ਼ ਧਰਨੇ, ਹਰ ਰੋਜ਼ ਮੁਜ਼ਾਹਰੇ, ਕੁਦਰਤੀ ਆਫਤਾਂ ਦੇ ਨਾਲ ਨਜਿੱਠਣ ਵਾਸਤੇ ਅੱਜ ਲੋਕਾਂ ਨੂੰ ਵੀ ਪੰਜਾਬ ਦੇ ਨਾਲ ਖੜਨਾ ਪੈਣਾ ਹੈ। ਵੇਖੋ, ਮੁੱਖ ਮੰਤਰੀ ਆਪਣਾ ਸਟੈਂਡ ਕਲੀਅਰ ਕਰੀ ਬੈਠਾ ਹੈ ਵੀ ਮੈਂ ਪੰਜਾਬ ਦੇ ਲਈ ਇੰਨਾ ਮੇਰਾ ਸਟੈਂਡ ਕਲੀਅਰ ਆ। ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ, ਉਹਨੇ ਆਪਦੀ ਤਨਖਾਹ ਵੀ ਛੱਡਤੀ, ਦਿਨ ਭੋ ਰਾਤ ਮਤਲਬ ਕਿ ਉਹ ਲੱਗਿਆ ਪਿਆ ਹੈ। ਪਰ ਅਸੀਂ ਕਿੰਨਾ ਕੁ ਸਹਿਯੋਗ ਦਿੰਨੇ ਆ? ਅਸੀਂ ਉਹਦੀ ਨਿੰਦਿਆ ਤੇ ਲੱਗੇ ਆ। ਮੰਨ ਕੇ ਚੱਲੋ ਮੁੱਖ ਮੰਤਰੀ ਢਿੱਲਾ ਹੋ ਗਿਆ ਤਾਂ ਉਹਦੇ ਹਸਪਤਾਲ ਵਿੱਚ ਉਹਨੂੰ ਜਾਣਾ ਪੈ ਗਿਆ, ਤਾਂ ਫੇਰ ਵੀ ਟਿੱਕਾ ਟਿੱਪਣੀਆਂ ਲੱਗ ਗਏ ਕਰਨ, ਫੇਰ ਵੀ ਉਹਨੂੰ ਨਿੰਦਣ ਲੱਗ ਗਏ, ਵੇਖੋ ਜੀ ਅੱਜ ਮੁੱਖ ਮੰਤਰੀ ਨੂੰ ਲੋਕਾਂ ਵਿੱਚ ਹੋਣਾ ਚਾਹੀਦਾ ਹੈ, ਬਹਾਨਾ ਬਣਾ ਕੇ ਉਹ ਹਸਪਤਾਲ ਦੇ ਵਿੱਚ ਜਾ ਵੜਿਆ। ਯਾਨੀ ਕਿ ਲੋਕ ਕਿੰਨੀਆਂ ਸਿਆਸਤਾਂ ਕਰਦੇ ਆ। ਮੈਂ ਅੱਜ ਸਮੇਂ ਦੇ ਸਿਆਸਤਦਾਨਾਂ ਨੂੰ ਬੇਨਤੀ ਕਰਦਾ ਹਾਂ ਵੀ ਥੋੜ੍ਹੀ ਜਿਹੀ ਮਤਲਬ ਇੰਨੀ ਨਾ ਸਿਆਸਤ ਨੂੰ ਗੰਧਾਲਿਆ ਕਰੋ। ਅਸਲ ਪੰਜਾਬ ਦਾ ਮੁੱਖ ਮੰਤਰੀ ਹੈ, ਆਮ ਬੰਦੇ ਨੂੰ ਵੀ ਕੋਈ ਢਿੱਲ ਮਿੱਸ ਹੋ ਸਕਦੀ ਹੈ। ਜੇ ਉਹਨੂੰ ਕੋਈ ਢਿੱਲ ਮਿੱਸ ਹੋ ਗਈ, ਜੇ ਉਹ ਹਸਪਤਾਲ ਦੇ ਵਿੱਚ ਉਹਨੂੰ ਜਾਣਾ ਪੈ ਗਿਆ, ਫਿਰ ਕਿੱਡੀ ਕੁ ਗੱਲ ਹੈ? ਅਸਲ ਪੰਜਾਬ ਦਾ ਰਾਜਾ ਹੈ, ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਪੰਜਾਬ ਦਾ ਇੱਕ ਮੁੱਖ ਮੰਤਰੀ ਹੈ, ਪੰਜਾਬ ਦਾ ਰਾਜਾ ਹੈ। ਜਾਣੀ ਕਿ ਜਿੰਨਾ ਚਿਰ ਅਸੀਂ ਸਾਰੇ ਲੋਕ ਪੰਜਾਬ ਦੇ ਲਈ ਸੋਚ ਇਕੱਠੀ ਨਹੀਂ ਕਰਾਂਗੇ, ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ, ਸਾਰੀਆਂ ਜਾਤੀਆਂ ਦੇ ਲੋਕ, ਜਾਣੀ ਕਿ ਅਸੀਂ ਸਾਲ ਦੇ ਵਿੱਚ ਦੀ ਆਪਦੀ ਕਿਰਤ ਕਮਾਈ ਦੇ ਵਿੱਚੋਂ ਜਦੋਂ ਸਰਕਾਰ ਆਪਣਾ ਮਤਲਬ ਵੀ ਖਾਤਾ ਦੇ ਦੂਗੀ ਵੀ ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ ਐ, ਪੰਜਾਬ ਨੂੰ ਪੰਜਾਬ ਬਣਾਉਣ ਵਾਲੇ ਐ, ਜਿਹੜੇ ਕੁਦਰਤੀ ਆਫਤਾਂ ਦੇ ਨਾਲ ਜਿਹੜੇ ਲੋਕ ਪੀੜਤ ਹੋ ਜਾਂਦੇ ਆ, ਉਹਨਾਂ ਦੀ ਸਹਾਇਤਾ ਵਾਸਤੇ, ਜਾਣੀ ਕਿ ਉਹ ਪੈਸਾ ਸਰਕਾਰ ਦੇ ਕੋਲੇ ਜਾ ਵੜੂਗਾ ਤੇ ਮੁੜ ਕੇ ਸਰਕਾਰ ਉਹਨਾਂ ਲੋਕਾਂ ਤੇ ਲਾ ਦਿਆ ਕਰੂਗੀ। ਨਾਲੇ ਕਿਸੇ ਦੀ ਪੰਜਾਬ ਦੇ ਵਿੱਚ ਸਰਕਾਰ ਆ ਗਈ, ਮੰਨ ਕੇ ਚੱਲੋ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਆ ਸਕਦੀ ਹੈ, ਚਾਹੇ ਉਹ ਬੀਜੇਪੀ ਦੀ ਸਰਕਾਰ ਆ ਸਕਦੀ ਹੈ, ਚਾਹੇ ਉਹ ਅਕਾਲੀਆਂ ਦੀ ਸਰਕਾਰ ਆ ਸਕਦੀ ਹੈ, ਸਾਰਿਆਂ ਦਾ ਫਾਇਦਾ ਹੈ। ਇਹਦੇ ਵਿੱਚ ਇਕੱਲਾ ਮੁੱਖ ਮੰਤਰੀ ਦਾ ਤਾਂ ਫਾਇਦਾ ਨਹੀਂ, ਜਾਂ ਇਕੱਲੇ ਇੱਕ ਪਾਰਟੀ ਦਾ ਤਾਂ ਫਾਇਦਾ ਨਹੀਂ, ਸਾਰੇ ਲੋਕਾਂ ਦਾ ਫਾਇਦਾ ਹੈ, ਸਾਰੀਆਂ ਪਾਰਟੀਆਂ ਦਾ ਫਾਇਦਾ। ਤੁਹਾਨੂੰ ਕਿੰਨਾ ਸੌਖਾ ਹੋ ਜਾਊਗਾ ਰਾਜ ਕਰਨਾ, ਜਦੋਂ ਇੱਕ ਕਰੋੜਾਂ ਰੁਪਏ ਦਾ ਫੰਡ ਲਹਿਦਾ ਬਣ ਗਿਆ ਤੇ ਉਹ ਮੁਸੀਬਤਾਂ ਦੇ ਵਿੱਚ ਹੀ ਫੰਡ ਵਰਤਿਆ ਜਾਵੇ। ਯਾਨੀ ਕਿ ਮੈਂ ਅੱਜ ਪੰਜਾਬ ਲਈ, ਪੰਜਾਬ ਦਾ ਦਰਦ ਰੱਖਣ ਲਈ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੇ ਬਚਨਾਂ ਤੇ ਫੁੱਲ ਚੜ੍ਹਾਉਂਦਾ ਹੋਇਆ ਮੈਂ ਸਾਲ ਦਾ 500 ਰੁਪਈਆ ਉਹਦੇ ਵਿੱਚ ਪਾਇਆ ਕਰੂੰਗਾ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਦਾ, ਮੈਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਲ ਦਾ 500 ਰੁਪਈਆ ਉਸ ਖਾਤੇ ਦੇ ਵਿੱਚ ਪਾਇਆ ਕਰੂੰ, ਕਿਉਂਕਿ ਸਾਡਾ ਤਾਂ ਗੁਰੂ ਸਮਝਾਉਂਦਾ ਹੈ, ਸਾਡਾ ਤਾਂ ਸਤਿਗੁਰ ਸਮਝਾਉਂਦਾ ਵੀ ਲੋਕਾਂ ਦਾ ਭਲਾ ਕਰੋ, ਲੋਕਾਂ ਦੇ ਦੁੱਖਾਂ ਦਰਦਾਂ ਵਿੱਚ ਕੰਮ ਆਓ। ਜਾਣੀ ਕਿ ਅਸੀਂ ਚਾਹੁੰਦੇ ਹਾਂ ਕਿ ਪੂਰੇ ਪੰਜਾਬ ਦਾ ਫੰਡ ਬਣ ਜੇ, ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ, ਤੇ ਫਿਰ ਲੱਗ ਜੂਗਾ ਪਤਾ ਵੀ ਕਿੰਨੇ ਕੁ ਲੋਕ ਮਹੀਨੇ ਬਾਅਦ ਉਹ ਫੰਡ ਦੇ ਵਿੱਚ ਪਾਉਂਦੇ ਆ। ਜਾਣੀ ਕਿ ਕੋਈ 100 ਪਾਵੇ, 50 ਪਾਵੇ, 10 ਪਾਵੇ, 20 ਪਾਵੇ, 30 ਪਾਵੇ, ਉਹ ਆਪਣੀ ਇੱਛਾ ਦੇ ਮੁਤਾਬਕ। ਤੇ ਕਰੋੜਾਂ ਰੁਪਈਆ ਸਰਕਾਰ ਦੇ ਕੋਲੇ ਬਣ ਜਾਇਆ ਕਰੂ ਤੇ ਕਿੰਨਾ ਮਤਲਬ ਵੀ ਲੋਕਾਂ ਦਾ ਭਲਾ ਹੋ ਜਾਇਆ ਕਰੂ, ਕਿੰਨਾ ਮਤਲਬ ਵੀ ਜਦੋਂ ਪੰਜਾਬ ਤੇ ਕੋਈ ਮੁਸੀਬਤ ਆਈ, ਉਹਨਾਂ ਲੋਕਾਂ ਦਾ ਭਲਾ ਹੋ ਸਕਦਾ ਹੈ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਡੇਰਾ ਸੱਚਾ ਸੌਦਾ ਦੀ ਨਿੰਦਿਆ ਤਾਂ ਕਰਦੇ ਹਾਂ, ਡੇਰਾ ਸੱਚਾ ਸੌਦਾ ਦੇ ਕੂੜ ਪ੍ਰਚਾਰ ਤਾਂ ਕਰਦੇ ਹਾਂ, ਪਰ ਇੱਥੋਂ ਤੱਕ ਅਸੀਂ ਪੰਜਾਬ ਦਾ ਦਰਦ ਰੱਖਦੇ ਹਾਂ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਸਮਝਾਇਆ, ਸਾਡੇ ਸਤਿਗੁਰ ਨੇ ਸਾਨੂੰ ਸਮਝਾਇਆ ਕਿ ਜਿਹੜੇ ਵੀ ਸੂਬੇ ਦੇ ਵਿੱਚ ਰਹਿੰਦੇ ਹੋ, ਉਸ ਸੂਬੇ ਦੇ ਬਦਲੇ ਸੋਚੋ, ਉਸ ਰਾਜ ਦੇ ਬਦਲੇ ਸੋਚੋ, ਉਸ ਰਾਜ ਦੇ ਵਿੱਚ ਰਹਿੰਦੇ ਨੇ ਲੋਕਾਂ ਲਈ ਸੋਚੋ, ਉੱਥੇ ਦੇ ਗਰੀਬ ਗੁਰਬੇ ਬਾਰੇ ਸੋਚੋ, ਗਲੀ ਮੁਹੱਲੇ ਬਾਰੇ ਸੋਚੋ। ਆਹ ਸੋਚ ਆ ਸਾਡੀ, ਆਹ ਵਿਚਾਰ ਆ ਸਾਡੇ ਰੰਗਲੇ ਪੰਜਾਬ ਲਈ। ਤੇ ਉਹ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਅੱਜ ਸਮੇਂ ਦੀ ਲੋੜ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ, ਨਾਲੇ ਤਾਂ ਸੱਚੇ ਸੌਦੇ ਦੇ ਨਿੰਦਕਾਂ ਨੂੰ ਪਤਾ ਲੱਗ ਜਾਊ ਤੇ ਨਾਲੇ ਪੰਜਾਬ ਸਰਕਾਰ ਨੂੰ ਪਤਾ ਲੱਗ ਜਾਊ ਵੀ ਕਿਹੜਾ ਪੰਜਾਬ ਦੇ ਹਿੱਤ ਵਿੱਚ ਵਿਚਾਰ ਰੱਖਦਾ ਹੈ। ਤੜਕੇ ਤੋਂ ਉੱਠ ਕੇ ਮੁੱਖ ਮੰਤਰੀ ਦੇ ਲਾਗੇ ਲੱਗ ਜਾਂਦੇ ਆ ਲੋਕ ਗਾਲਾਂ ਕੱਢਣ, ਕੋਈ ਧਰਨਾ, ਕੋਈ ਮੁਜ਼ਾਹਰਾ, ਕੋਈ ਕੁਛ, ਕੋਈ ਕੁਛ। ਕਿਸੇ ਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ ਵੀ ਪੰਜਾਬ ਸਰਕਾਰ ਕੋਈ ਐਸਾ ਖਾਤਾ ਜਾਰੀ ਕਰੇ ਜਿਹਦੇ ਵਿੱਚ ਲੋਕ ਪੈਸਾ ਪਾਉਣ ਤੇ ਲੋਕਾਂ ਦੇ ਭਲੇ ਤੇ ਪੈਸਾ ਲੱਗੇ? ਨਾ ਜੀ, ਬਸ ਮੰਗੀ ਜਾਣਾ, ਧਰਨੇ ਮੁਜ਼ਾਹਰੇ, ਨਿੰਦੀ ਜਾਣਾ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।